ਹਾਂਜੀ, ਬੜੇ ਜਿਹੜਾ ਲੰਮੇ ਸਮੇਂ ਤੋਂ ਵਿਦਿਆਰਥੀ ਜਿਹੜਾ ਇੰਤਜ਼ਾਰ ਕਰ ਰਹੇ ਸੀਗੇ 12ਵੀਂ ਤੇ 8ਵੀਂ ਦੇ ਨਤੀਜਿਆਂ ਨੂੰ ਲੈ ਕੇ, ਜਿਹੜਾ ਵੱਡੀ ਖਬਰ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਇੱਥੇ। ਦੇਖ ਰਹੇ ਹੋਗੇ ਤੁਸੀਂ ਤੇ ਜਿਹੜਾ 30 ਤੱਕ ਐਲਾਨੇ ਜਾ ਸਕਦੇ ਨੇ 8ਵੀਂ ਤੇ 12ਵੀਂ ਦੇ ਨਤੀਜੇ। 8ਵੀਂ ਤੇ 12ਵੀਂ ਦੇ ਨਤੀਜੇ ਜਿਹੜੇ 30 ਤੱਕ ਐਲਾਨੇ ਜਾ ਸਕਦੇ ਆ ਜੀ। ਵਿਦਿਆਰਥੀਆਂ ਦੇ ਵਿੱਚ ਜਿਹੜੀ ਬਹੁਤ ਵੱਡੀ ਜਿਹੜੀ ਉਤਸੁਕਤਾ ਬਣੀ ਹੋਈ ਸੀਗੀ ਵੀ ਜਿਹੜਾ 12ਵੀਂ ਤੇ 8ਵੀਂ ਦਾ ਨਤੀਜਾ ਕਦ ਆਏਗਾ। ਸੋ ਇਹ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈਗੀ, ਜਿਹੜੀ ਅਜੀਤ ਅਖਬਾਰ ਦੀ ਆ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 8ਵੀਂ ਤੇ 12ਵੀਂ ਦੀਆਂ ਸਾਲਾਨਾ ਪ੍ਰੀਖਿਆਵਾਂ ਮਾਰਚ 2024 ਦੇ ਨਤੀਜਿਆਂ ਨੂੰ ਅੰਤਮ ਰੂਪ ਦੇ ਦਿੱਤਾ ਗਿਆ ਹੈ। ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਇਹ ਨਤੀਜੇ 30 ਅਪ੍ਰੈਲ ਨੂੰ ਇੱਕ ਜਾਂ ਦੋ ਦਿਨਾਂ ਵਿੱਚ ਕਿਸੇ ਵੀ ਸਮੇਂ ਤੇ ਜਿਹੜਾ ਐਲਾਨੇ ਜਾ ਸਕਦੇ ਨੇ। ਇਸ ਸਮੇਂ ਜਿਹੜਾ ਤੁਸੀਂ ਸਕਰੀਨ ਦੇ ਉੱਪਰ ਜਿਹੜੀ ਇਹ ਖਬਰ ਵੇਖ ਰਹੇ ਹੋਗੇ, ਜਿਹੜਾ ਨਤੀਜਿਆਂ ਨੂੰ ਲੈ ਕੇ ਆ ਵੀ 8ਵੀਂ ਤੇ 12ਵੀਂ ਦਾ ਨਤੀਜਾ ਜਿਹੜਾ 30 ਤੱਕ ਜਿਹੜਾ ਆ ਸਕਦਾਗਾ, 30 ਮਾਰਚ ਤੱਕ ਆ ਸਕਦਾਗਾ। ਇਹ ਅਜੀਤ ਅਖਬਾਰ ਦੀ ਖਬਰ ਸੀ। ਬਾਕੀ ਤੁਸੀਂ ਦੇਖ ਰਹੇ ਹੋਗੇ ਅੱਗੇ ਖਬਰ ਜਿਹੜੀ ਹੈਗੀ ਚੜ੍ਹਦੀ ਕਲਾ ਦੀ ਹੈਗੀ। ਪੰਜਾਬ ਬੋਰਡ ਇੱਕੋ ਦਿਨ ਐਲਾਨੇਗਾ 8ਵੀਂ ਤੇ 12ਵੀਂ ਦਾ ਨਤੀਜਾ। ਸੋ ਪੰਜਾਬ ਸਕੂਲ ਸਿੱਖਿਆ ਬੋਰਡ 8ਵੀਂ ਤੇ 12ਵੀਂ ਜਮਾਤ ਦੇ ਵਿਦਿਆਰਥੀਆਂ ਦੀ ਉਡੀਕ ਵੀ ਖਤਮ ਹੋਣ ਵਾਲੀ ਆ। ਬੋਰਡ 8ਵੀਂ ਤੇ 12ਵੀਂ ਜਮਾਤ ਦਾ ਨਤੀਜਾ ਇੱਕੋ ਦਿਨ 30 ਅਪ੍ਰੈਲ ਨੂੰ ਐਲਾਨੇਗਾ। ਇਸ ਤੋਂ ਪਹਿਲਾਂ ਬੋਰਡ 5ਵੀਂ ਤੇ 10ਵੀਂ ਜਮਾਤ ਦਾ ਨਤੀਜਾ ਐਲਾਨ ਚੁੱਕਾ ਹੈ। ਅਜਿਹਾ ਪਹਿਲੀ ਵਾਰ ਆ ਜਦੋਂ ਪੰਜਾਬ ਬੋਰਡ ਨੇ ਸਾਰੀਆਂ ਹੀ ਬੋਰਡ ਦੀਆਂ ਜਮਾਤਾਂ ਦਾ ਨਤੀਜਾ ਇੱਕੋ ਮਹੀਨੇ ਜਾਰੀ ਕੀਤਾ ਹੋਵੇ। ਵਿਦਿਆਰਥੀ ਬੋਰਡ ਦੀ ਅਧਿਕਾਰਤ ਵੈਬਸਾਈਟ www.pseb.ac.in ਤੇ ਜਾ ਕੇ ਆਪਣਾ ਨਤੀਜਾ ਚੈੱਕ ਕਰ ਸਕਦੇ ਨੇ। ਸੋ ਵਿਦਿਆਰਥੀਆਂ ਦੀ ਜਿਹੜੀ ਬੜੀ ਲੰਬੀ ਉਡੀਕ ਬਣੀ ਹੋਈ ਸੀ ਵੀ ਨਤੀਜਾ ਕਦ ਆਏਗਾ ਉਹਨਾਂ ਦਾ, ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀਗੇ। ਖਾਸ ਕਰਕੇ 12ਵੀਂ ਵਾਲੇ ਵਿਦਿਆਰਥੀ ਜਿਹਨੂੰ ਭਵਿੱਖ ਦੇ ਵਿੱਚ ਯੋਜਨਾਬੰਦੀ ਕਰਨੀ ਹੁੰਦੀ ਹੈ ਵੀ ਅੱਗੇ ਕੀ ਕਰਨਾ ਹੈਗਾ, ਇਸ ਉਹਨਾਂ ਦਾ ਨਤੀਜਾ ਹੁਣ ਜਿਹੜਾ ਹੈਗਾ 30 ਅਪ੍ਰੈਲ ਨੂੰ ਆ ਰਿਹਾ। ਕਹਿੰਦੇ ਜੀ ਨਤੀਜਾ ਜਿਹੜਾ ਪੰਜਾਬ ਬੋਰਡ ਵੱਲੋਂ ਤਿਆਰ ਕਰ ਲਿਆ ਗਿਆ, ਬਸ ਜਿਹੜਾ ਰਸਮੀ ਐਲਾਨ ਬਾਕੀ ਹੈਗਾ। ਇਹ ਦੱਸ ਦਈਏ ਤੁਹਾਡੀ ਜਾਣਕਾਰੀ ਹਿੱਤ, ਤਾਂ ਕਿ ਵਿਦਿਆਰਥੀਆਂ ਨੂੰ ਜਿਹੜਾ ਸਮੇਂ-ਸਮੇਂ ਤੇ ਖਬਰ ਜਿਹੜੀ ਪਹੁੰਚਦੀ ਰਹੇ ਉਹਨਾਂ ਦੇ ਨਤੀਜੇ ਬਾਬਤ, ਉਸ ਤਰ੍ਹਾਂ ਦੇ ਨਾਲ ਜਿਹੜੀ ਆਪਣੀ ਭਵਿੱਖ ਦੀ ਰਣਨੀਤੀ ਨੂੰ ਤੈਅ ਕਰ ਸਕਣ। ਤਾਂ ਜਿਹੜਾ ਇੱਕੋ ਦਿਨ ਐਲਾਨੇਗਾ ਜੀ ਕਹਿੰਦੇ ਜਿਹੜਾ 8ਵੀਂ ਤੇ 12ਵੀਂ ਦਾ ਜਿਹੜਾ ਨਤੀਜਾ ਪੰਜਾਬ ਬੋਰਡ। ਸੋ ਇਹ ਜਿਹੜੀ ਖਬਰ ਕਾਫੀ ਜਿਹੜੀ ਗਰੁੱਪਾਂ ਦੇ ਵਿੱਚ, ਟੈਲੀਗ੍ਰਾਮ ਗਰੁੱਪਾਂ ਦੇ, WhatsApp ਗਰੁੱਪਾਂ ਦੇ ਵਿੱਚ ਘੁੰਮਦੀ ਫਿਰਦੀ ਹੈ, ਜਿਹੜੀ ਕਿ ਵਿਦਿਆਰਥੀ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਹੈਗੀ। ਸੋ ਜਿਹੜੇ ਵਿਦਿਆਰਥੀ ਨਵੇਂ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚੇ। ਲਾਈਕ, ਕਮੈਂਟ ਕਰਿਓ ਤੇ ਅੱਗੇ ਸ਼ੇਅਰ ਕਰਿਓ ਤਾਂ ਕਿ ਹਰ ਵਿਦਿਆਰਥੀ ਕੋਲੇ ਗੱਲ ਪਹੁੰਚੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।